ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਹੁਣੀ ਹੁਣੀ ਇੱਕ ਮਿਸਤਰੀਆਂ ਦੀ ਕੁੜੀ ਦਾ ਰਿਸ਼ਤਾ ਆਇਆ, ਮਿਸਤਰੀਆਂ ਦੀ ਕੁੜੀ ਦਾ। ਤੇ ਭੈਣ ਹੁਣਾਂ ਨੂੰ ਚਾਹੀਦਾ ਕੈਨੇਡਾ 'ਚ ਮੁੰਡਾ ਪੀਆਰ ਤੇ ਪੰਜ ਚਾਰ ਕਿੱਲੇ ਵਾਹਣ ਦੇ ਵੀ ਹੋਣ, ਮਤਲਬ ਜ਼ਮੀਨ ਹੋਵੇ, ਪੰਜ ਚਾਰ ਕਿੱਲੇ ਜ਼ਮੀਨ ਹੋਵੇ। ਤੇ ਭੈਣ ਪੜ੍ਹੀ ਲਿਖੀ ਹੈ ਤੇ ਤੀਹ ਕੁ ਸਾਲ ਦੀ ਉਮਰ ਹੈ ਭੈਣ ਦੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਮੈਨੂੰ ਮੈਸੇਜ ਕਰੋ ਮਿਸਤਰੀਆਂ ਦੇ ਮੁੰਡੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਾਮਦਾਸੀਆਂ ਦੀ ਗੁੱਡੀ ਹੈ ਜੀ ਤੇ ਬਾਹਰਲੇ ਮੁਲਕ ਦੇ ਵਿੱਚ ਹੈ, ਕੈਨੇਡਾ ਦੇ ਵਿੱਚ ਹੈ, ਪੱਕੀ ਹੈ। ਤੇ ਉਹਦੇ ਲਈ ਜੇ ਉੱਧਰ ਹੀ ਕਿਤੇ ਕੈਨੇਡਾ ਦੇ ਵਿੱਚ ਪੱਕਾ ਮੁੰਡਾ ਹੈਗਾ ਤਾਂ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਭੈਣ ਨੇ ਪੱਕੀ ਮੈਰਿਜ ਕਰਵਾਉਣੀ ਹੈ ਜੀ ਤੇ ਤੇ ਮੁੰਡੇ ਕੋਲੇ ਜ਼ਮੀਨ ਜ਼ਰੂਰ ਹੋਵੇ। Thank you ਜੀ।
ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਹੁਣੀ ਹੁਣੀ ਫੋਨ ਆਇਆ ਭੈਣ ਦਾ ਤੇ ਭੈਣ ਇੱਥੇ ਆਈ ਹੋਈ ਹੈ ਇੰਡੀਆ ਤੇ ਭੈਣ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਤੇ ਜੇ ਕਿਸੇ ਮੁੰਡੇ ਦੀ ਬੀ ਟੈਕ ਜਾਂ ਐਮ ਟੈਕ ਕਰੀ ਹੋਈ ਹੈ ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਜੱਟਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰੋ। ਬੀ ਟੈਕ ਤੇ ਐਮ ਟੈਕ ਜਿਸ ਕਿਸੇ ਮੁੰਡੇ ਦੀ ਕਰੀ ਹੋਈ ਹੈ ਜੀ, ਜ਼ਰੂਰ ਮੈਨੂੰ ਮੈਸੇਜ ਕਰੋ। ਤੇ ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਜੱਟਾਂ ਦਾ ਮੁੰਡਾ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਬੇਨਤੀ ਲੈ ਕੇ ਆਈ ਹਾਂ ਜੀ ਕੈਨੇਡਾ ਵਾਲੇ ਵੀਰਾਂ ਨੂੰ। ਤੇ ਜਿਹੜੇ ਵੀਰ ਕੋਲੇ ਦਸ ਤੋਂ ਬਾਰਾਂ ਕਿੱਲੇ ਜ਼ਮੀਨ ਆ ਤੇ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਭੈਣ ਨੂੰ ਦਸ ਕਿੱਲੇ ਆਉਂਦੇ ਨੇ ਜੀ। ਭੈਣ ਇੱਧਰ ਹੀ ਹੈ ਆਪਣੇ ਪੰਜਾਬ ਦੇ ਵਿੱਚ ਤੇ ਭੈਣ ਛੱਬੀ ਸਤਾਈ ਸਾਲ ਦੀ ਉਮਰ ਦੀ ਹੈ ਤੇ ਮਤਲਬ ਭੈਣ ਦਾ ਭੈਣ ਤੇ ਭਰਾ ਹੋਰ ਕੋਈ ਨਹੀਂ ਹੈਗਾ, ਕੱਲੀ ਕੱਲੀ ਧੀ ਹੈ ਜੀ। ਮੈਨੂੰ ਮੈਸੇਜ ਜ਼ਰੂਰ ਕਰੋ ਜਿਹੜੇ ਕੈਨੇਡਾ ਦੇ ਵਿੱਚ ਪੀਆਰ ਮੁੰਡੇ ਨੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਅੱਜ ਮੈਂ ਵੀਡੀਓ ਪਾਈ ਹੈ ਜੀ ਖੱਤਰੀਆਂ ਦੇ ਮੁੰਡਿਆਂ ਖਾਤਰ। ਖੱਤਰੀਆਂ ਦੇ ਮੁੰਡੇ ਜਿਹੜਾ ਕੋਈ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਮੁੰਡੇ ਦੀ ਉਮਰ ਪੱਚੀ ਸਾਲ ਤੋਂ ਵੱਧ ਨਾ ਹੋਵੇ ਜੀ, ਕਿਉਂਕਿ ਭੈਣ ਦੀ ਬਾਈ ਤੇ ਤੇਈ ਸਾਲ ਦੇ ਵਿੱਚ ਵਿੱਚ ਹੈ ਉਮਰ। ਤੇ ਆਪਾਂ ਬੇਨਤੀ ਇਹ ਹੈ ਜੀ, ਤੇ ਮੁੰਡਾ ਪੀਆਰ ਵੀ ਹੋਣਾ ਚਾਹੀਦਾ ਤੇ ਰਿਚ ਤਕੜੀ ਫੈਮਿਲੀ ਚੋਂ ਵੀ ਹੋਣਾ ਚਾਹੀਦਾ, ਕਿਉਂਕਿ ਭੈਣ ਨੂੰ ਭੈਣ ਹੋਣੀ ਬਹੁਤ ਵਧੀਆ ਤਕੜੀ ਫੈਮਿਲੀ ਚੋਂ ਆ ਗੁੜੀਆ ਆਪਣੇ ਕੋਲੇ। ਤੇ ਮੈਨੂੰ ਉਹੀ ਮੁੰਡਾ ਮੈਸੇਜ ਕਰਿਓ ਜਿਹੜਾ ਤਕੜੀ ਫੈਮਿਲੀ ਦਾ ਤੇ ਰਿਚ ਫੈਮਿਲੀ ਦਾ, ਤੇ ਕਿਉਂਕਿ ਉਹਨਾਂ ਨਾਲ ਇਹਨਾਂ ਦਾ ਮੱਥਾ ਲਵਾ ਸਕੀਏ ਤੇ ਘੱਟੋ ਘੱਟ ਪੰਜਾਹ ਸੱਠ ਤੋਂ ਸੱਤਰ ਲੱਖ ਰੁਪਈਆ ਵਿਆਹ ਦੇ ਉੱਤੇ ਲਾ ਦੇਣਗੇ ਜੀ। ਤੇ ਆਪਾਂ ਨੂੰ ਉਹੀ ਮੈਸੇਜ ਕਰੋ ਜਿਹੜਾ ਕੈਨੇਡਾ ਦੇ ਵਿੱਚ ਪੀਆਰ ਤਕੜੀ ਫੈਮਿਲੀ ਚੋਂ ਮੁੰਡਾ ਜੀ। Thank you, ਧੰਨਵਾਦ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤਾਂ ਕਿ ਕਿਸੇ ਦਾ ਭਲਾ ਹੋ ਸਕੇ। Thank you, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਗੁੱਡੀ ਆਈ ਹੈ ਜੀ। ਭੈਣ ਦੀ ਉਮਰ ਹੈਗੀ ਹੈ ਸਾਰੀ ਚੌਵੀ ਕੁ ਸਾਲ ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਚਾਹੀਦਾ। ਮੁੰਡਾ ਪੁਲਿਸ ਮੁਲਾਜ਼ਮ ਹੋਵੇ ਜੀ, ਜ਼ਮੀਨ ਚਾਹੇ ਦੋ ਚਾਰ ਕਿੱਲੇ ਹੋਣ, ਪਰ ਮੁੰਡਾ ਪੁਲਿਸ ਮੁਲਾਜ਼ਮ ਹੋਵੇ। ਜੇ ਮੇਰੀ ਇਹ ਕੋਈ ਵੀਡੀਓ ਮਤਲਬ ਪੁਲਿਸ ਮੁਲਾਜ਼ਮ ਮੁੰਡਾ ਦੇਖ ਰਿਹਾ ਤਾਂ ਪਲੀਜ਼ ਮੈਨੂੰ ਮੈਸੇਜ ਕਰੋ ਜੀ, ਚਾਹੇ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਇੱਕ ਆਪਣੇ ਕੋਲੇ ਗਰੀਬ ਘਰ ਦੀ ਕੁੜੀ ਆਈ ਆ ਜੀ, ਢਾਂਡਿਆਂ ਦੀ ਕੁੜੀ ਆਈ ਆ ਆਪਣੇ ਕੋਲੇ। ਮੈਨੂੰ ਵੀ ਨਹੀਂ ਪਤਾ ਕੀ ਕਾਸਟ ਹੁੰਦੀ ਹੈ, ਕਿਉਂਕਿ ਉਹਨਾਂ ਨੇ ਇਦਾਂ ਦੀ ਕਾਸਟ ਹੀ ਦੱਸਿਆ। ਜੇ ਕੋਈ ਢਾਂਡਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਜੀ, ਮੇਰੇ ਕੋਲ ਡਾਇਰੈਕਟ ਹੈ ਜੀ ਕੁੜੀ, ਤੇ ਸਮਝ ਲਓ ਆਪਾਂ ਕੁੜੀ ਗਰੀਬ ਘਰ ਦੀ ਹੈ, ਮੁੰਡਾ ਵੀ ਆਪਾਂ ਨੂੰ ਗਰੀਬ ਘਰ ਦਾ ਹੀ ਚਾਹੀਦਾ ਹੈ ਤੇ ਆਪਣੀ ਉਹਦੇ ਵਿੱਚ ਕੋਈ ਵੀ ਫੀਸ ਨਹੀਂ ਹੋਊਗੀ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਗਰੀਬ ਪਰਿਵਾਰ ਦੀ ਕੁੜੀ ਨੂੰ ਗਰੀਬ ਪਰਿਵਾਰ ਦਾ ਮੁੰਡਾ ਮਿਲ ਸਕੇ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੀ ਗੁੱਡੀ ਆਈ ਹੈ, ਚੌਂਤੀ ਪੈਂਤੀ ਸਾਲ ਦੀ ਹੈ ਭੈਣ, ਦਸ ਸਾਲ ਦਾ ਬੇਟਾ ਵੀ ਹੈ, ਕੈਨੇਡਾ ਦੀ ਪੀਆਰ ਹੈ ਜੀ। ਤੇ ਕੋਈ ਪੰਜ ਦਸ ਦਸ ਕੁ ਕਿੱਲਿਆਂ ਤੱਕ ਮੁੰਡਾ, ਪੰਜ ਸੱਤ ਕਿੱਲੇ ਹੋਣ ਚਾਹੇ ਵੀ, ਵਧੀਆ ਫੈਮਿਲੀ ਚੋਂ ਮੁੰਡਾ। ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰੋ ਜੀ, ਜਾਂ ਫਿਰ ਮੈਨੂੰ ਜਦੋਂ ਮੇਰੇ WhatsApp number ਤੇ ਮੈਸੇਜ ਕਰਨਾ ਤਾਂ ਉੱਥੇ ਦੱਸੋ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੈਂ ਅੱਜ ਪੀਆਰ ਕੁੜੀ ਕੈਨੇਡਾ ਵਾਲੀ ਦਾ ਰਿਸ਼ਤਾ ਲੈ ਕੇ ਆਈ ਹਾਂ ਜੀ। ਕੁੜੀ ਪੀਆਰ ਹੈ ਜੀ, ਭੈਣ ਦੀ ਪੈਂਤੀ ਲੱਖ ਰੁਪਏ ਦੀ ਡਿਮਾਂਡ ਹੈ ਜੀ ਤੇ ਬਹੁਤ ਰਿਕਵੈਸਟ ਨਾਲ ਉਹਨਾਂ ਨੇ ਮੇਰੇ ਤੋਂ ਵੀਡੀਓ ਪਵਾਈ ਹੈ। ਤੇ ਜਿਹੜਾ ਮੁੰਡਾ ਪੈਂਤੀ ਲੱਖ ਰੁਪਈਆ ਲਾ ਸਕਦਾ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਇੰਸਟਾ ਦੇ ਉੱਤੇ ਹੀ ਕਰ ਦਿਓ ਵੀ ਅਸੀਂ ਲਾ ਦਾਂਗੇ, ਜਾਂ ਮੇਰੇ ਫੋਨ ਤੇ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੀ ਅੱਜ ਧਾਨਕਿਆਂ ਦੀ ਗੁੱਡੀ ਆਈ ਹੈ, ਧਾਨਕਿਆਂ ਦੀ ਗੁੱਡੀ, ਤੇ ਕਾਸਟ ਦਾ ਮੈਨੂੰ ਵੀ ਨਹੀਂ ਪਤਾ ਜੀ। ਕੁੜੀ ਦੀ ਉਮਰ ਛੱਬੀ ਕੁ ਸਾਲ ਹੈ ਜੀ, ਗਰੀਬ ਪਰਿਵਾਰ ਦੀ ਕੁੜੀ ਹੈ ਜੀ ਤੇ ਸੋਹਣੀ ਸੁਨੱਖੀ ਹੈ। ਤੇ ਕੋਈ ਗਰੀਬ ਪਰਿਵਾਰ ਦਾ ਮੁੰਡਾ ਧਾਨਕਿਆਂ ਦਾ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀ ਕਾਸਟ ਮੈਸੇਜ ਦੇ ਵਿੱਚ ਹੀ ਲਿਖ ਦਿਓ, ਮੈਂ ਆਪ ਹੀ ਫੋਨ ਕਰ ਲੂੰਗੀ। ਠੀਕ ਹੈ ਜੀ, thank you. ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਗੁੱਡੀ ਆਈ ਹੈ ਜੀ, ਗਰੀਬ ਘਰ ਦੀ ਹੋਈ ਹੈ ਤੇ ਸਾਈਆਂ ਦੀ ਕੁੜੀ ਆਈ ਹੈ ਜੀ, ਸਾਈਆਂ ਦੀ ਕੁੜੀ। ਤੇ ਜੇ ਕੋਈ ਮੁੰਡਾ ਸਾਈਆਂ ਦਾ ਮੇਰੀ ਵੀਡੀਓ ਦੇਖਦਾ ਜੀ ਤੇ ਪਲੀਜ਼ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਆਪਦੀ ਕਾਸਟ ਕਮੈਂਟ ਦੇ ਵਿੱਚ ਹੀ ਲਿਖ ਦਿਓ, ਚਾਹੇ ਨੰਬਰ ਇਨਬਾਕਸ ਕਰ ਦਿਓ ਤੇ ਨੰਬਰ ਨਾ ਲਿਖਿਆ ਕਰੋ, ਕੋਈ ਹੋਰ ਕਰ ਲੈਂਦਾ। ਤੇ ਮੈਨੂੰ ਮਤਲਬ ਚਾਹੀਦਾ ਮੁੰਡਾ ਚੌਵੀ ਪੱਚੀ ਸਾਲ ਦਾ ਮੁੰਡਾ ਹੋਵੇ ਜੀ, ਭੈਣ ਦੀ ਉਮਰ ਬਾਈ ਸਾਲ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਾਂ ਨੇ ਵੀਡੀਓ ਪਾਈ ਤੀ ਜੱਟਾਂ ਦੀ ਗਰੀਬ ਘਰ ਕੁੜੀ ਦੀ, ਤੇ ਜੀ ਉਹਦਾ ਰਿਸ਼ਤਾ ਹੋ ਗਿਆ। ਉਹਦੇ ਲਈ ਦੁਬਾਰੇ ਦੁਬਾਰੇ ਫੋਨ ਨਾ ਕਰੋ, ਠੀਕ ਹੈ ਜੀ? ਤੇ ਵੀਡੀਓ ਦੇਖ ਲਿਆ ਕਰੋ, ਵੀਡੀਓ ਦੇ ਵਿੱਚ ਮੈਸੇਜ ਕਰਿਆ ਕਰੋ, ਫੋਨ ਨਾ ਕਰਿਆ ਕਰੋ। ਡਾਟਾ ਸੈਂਡ ਕਰ ਦਿਆ ਕਰੋ, ਫੋਟੋ ਸੈਂਡ ਕਰ ਦਿਆ ਕਰੋ ਜੀ, ਮੈਂ ਆਪਦੇ ਆਪ ਦੇਖ ਲੈਂਦੀ ਹਾਂ। ਜਦੋਂ ਫੋਨਾਂ ਦੀ ਹਫੜਾ ਤਫੜੀ ਮੱਚਦੀ ਹੈ ਤਾਂ ਕਿਸੇ ਦਾ ਰਿਸ਼ਤਾ ਸਿਰੇ ਨਹੀਂ ਚੜ੍ਹਦਾ, ਕਿਉਂਕਿ ਸਾਰਾ ਪੰਜਾਬ ਹੀ ਜਿਵੇਂ ਸੜਿਆਂ ਦਾ ਫਿਰਦਾ ਹੁੰਦਾ, ਐਂ ਫੋਨ ਕਰਨ ਲੱਗ ਜਾਂਦੇ ਨੇ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਅੱਜ ਮੇਰੇ ਕੋਲੇ ਜੀ ਇਟਲੀ ਦੇ ਵਿੱਚ ਪੱਕਾ ਮੁੰਡਾ ਆਪਣੇ ਕੋਲੇ ਆਇਆ ਅੱਜ, ਤੇ ਮੁੰਡਾ ਹੈਗਾ ਮਿਸਤਰੀਆਂ ਦਾ ਜੀ, ਤੇ ਪੈਂਤੀ ਕੁ ਸਾਲ ਉਮਰ ਹੈ ਵੀਰ ਦੀ। ਤੇ ਵੀਰ ਨੇ ਹੁਣ ਕੈਨੇਡਾ, ਮਤਲਬ ਕੈਨੇਡਾ ਚਲਿਆ ਜਾਣਾ ਸਾਰੀ ਫੈਮਿਲੀ ਨੇ। ਤੇ ਆਪਣੀ ਕੋਈ ਜੇ ਮਿਸਤਰੀਆਂ ਦੀ ਕੁੜੀ ਬੱਤੀ ਸਾਲ ਦੀ, ਤੀਹ ਸਾਲ ਦੀ, ਅਠਾਈ ਸਤਾਈ ਸਾਲ ਦੀ ਕੁੜੀ ਹੈਗੀ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਇੱਕ ਸੋਹਣੇ ਸੁਨੱਖੇ ਮੁੰਡੇ ਦੀ, ਗੱਭਰੂ ਜਵਾਨ ਦੀ ਤਲਾਸ਼ ਹੈ ਜੀ, ਤੇ ਆਪਣੇ ਕੋਲੇ ਆਈ ਹੈ ਗੁੱਡੀ ਤੇਤੀ ਕੁ ਸਾਲ ਦੀ, ਤੇ ਭੈਣ ਦੀ ਇਹੀ ਡਿਮਾਂਡ ਆ ਵੀ ਮੁੰਡਾ ਸੋਹਣਾ ਸੁਨੱਖਾ ਹੋਵੇ ਜੀ, ਜੱਟਾਂ ਦਾ ਮੁੰਡਾ ਚਾਹੀਦਾ ਜੀ, ਪੰਜ ਚਾਰ ਕਿੱਲੇ ਜ਼ਮੀਨ ਵੀ ਹੋਵੇ ਜੀ, ਮੁੰਡਾ ਸੋਹਣਾ ਹੋਣਾ ਚਾਹੀਦਾ। ਜ਼ਰੂਰ ਨੋਟ ਕਰ ਲਿਓ ਗੱਲ ਨੂੰ, ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕ ਮਹੀਨੇ ਦੇ ਵਿੱਚ ਮੈਰਿਜ ਕਰ ਲੈਣੀ ਹੈ ਭੈਣ ਨੇ, ਤੇ ਮੈਨੂੰ ਜਲਦੀ ਜਲਦੀ ਕਮੈਂਟ ਕਰੋ ਜੀ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਕੁਛ ਕੁ ਭੈਣਾਂ ਮੈਨੂੰ ਕਮੈਂਟ ਕਰ ਦਿੰਦੀਆਂ ਨੇ, ਖਾਣੀ ਭੈਣਾਂ ਨੇ, ਖਾਣੀ ਵੀਰ ਨੇ, ਹਨਾ, ਫੇਕ ਆਈਡੀਆ ਬਣਾ ਲੈਂਦੇ ਨੇ ਲੋਕ। ਤੇ ਇੱਦਾਂ ਨਾ ਕਿਹਾ ਕਰੋ ਵੀ ਵੀਡੀਓ ਪਾਉਣੋਂ ਹਟ ਗਈ ਜਾਂ ਕਿਵੇਂ ਵੀ। ਮੈਂ ਵੀਡੀਓ ਪਾਉਣੋਂ ਹਟੀ ਨਹੀਂ ਜੀ। ਮੈਂ ਕਈ ਵਾਰ ਗਈ ਹੁੰਨੀ ਐ, ਤੇ ਆਪਾਂ ਨੂੰ ਜਦੋਂ ਰਿਸ਼ਤਾ ਆਇਆ ਹੁੰਦਾ ਹਨਾ, ਲਾਉਣਾ ਪੈਂਦਾ, ਜਾਣਾ ਪੈਂਦਾ ਕਿਤੇ ਨਾ ਕਿਤੇ, ਇਸ ਕਰਕੇ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਦਾ ਹੈਗਾ। ਜਿਵੇਂ ਹੁਣ ਤੇਤੀ ਕੁ ਸਾਲ ਦੀ ਕੁੜੀ ਦੀ ਤੁਸੀਂ ਮੈਨੂੰ ਵਾਰੀ-ਵਾਰੀ ਪੁੱਛਦੇ ਹੋ, ਉਹਦਾ ਰਿਸ਼ਤਾ ਹੋ ਗਿਆ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਣੇ ਕੋਲੇ ਇੰਗਲੈਂਡ ਦੀ ਪੀਆਰ ਕੁੜੀ ਆਈ ਹੈ ਜੀ, ਮਜ਼੍ਹਬੀ ਸਿੱਖਾਂ ਦੀ ਕੁੜੀ ਹੈ, ਤੇ ਮਜ਼੍ਹਬੀ ਸਿੱਖਾਂ ਦਾ ਵਧੀਆ ਘਰੋਂ ਮੁੰਡਾ ਚਾਹੀਦਾ ਜੀ। ਮੁੰਡੇ ਦੀ ਉਮਰ ਪੈਂਤੀ ਸਾਲ ਤੋਂ ਉੱਪਰ ਹੋਵੇ, ਪੈਂਤੀ ਦਾ ਵੀ ਹੋ ਸਕਦਾ, ਪੈਂਤੀ ਹੋਵੇ, ਛੱਤੀ ਹੋਵੇ, ਸੈਂਤੀ ਹੋਵੇ, ਤੇ ਪੜ੍ਹਾਈ ਲਿਖਾਈ ਭੈਣ ਦੀ ਬਹੁਤ ਕਰੀ ਹੋਈ ਆ। ਵਧੀਆ ਮੁੰਡਾ ਆਪਾਂ ਨੂੰ ਤਕੜੇ ਘਰੋਂ ਚਾਹੀਦਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ, ਅਠਾਈ ਕੁ ਸਾਲ ਉਮਰ ਹੈ ਭੈਣ ਦੀ, ਮਿਸਤਰੀਆਂ ਦੀ ਗੁੱਡੀ ਹੈ, ਤੇ ਮੁੰਡਾ ਮਿਸਤਰੀਆਂ ਦਾ ਹੋਵੇ ਜੀ, ਤੇ ਮੁੰਡੇ ਕੋਲੇ ਮਤਲਬ ਜੇ ਹੋਵੇ ਚਾਹੇ ਕੁਛ ਨਾ, ਮੁੰਡਾ ਸੋਹਣਾ ਹੋਣਾ ਚਾਹੀਦਾ। ਭੈਣ ਦੀ ਡਿਮਾਂਡ ਹੈ ਇਹ ਵੀ ਭੈਣੇ ਮੁੰਡਾ ਮੈਨੂੰ ਸੋਹਣਾ ਚਾਹੀਦਾ, ਵੀ ਉਹਦੇ ਲਵੇ ਕੁਛ ਹੋਵੇ ਨਾ ਹੋਵੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਗੁੱਡੀ ਆਪਣੇ ਕੋਲੇ ਲੁਧਿਆਣੇ ਸਾਈਡ ਦੀ ਹੈ ਜੀ, ਜ਼ਰੂਰ ਮੈਨੂੰ ਮੈਸੇਜ ਕਰੋ।